ਸਤਿ ਸ਼੍ਰੀ ਅਕਾਲ, ਮੈਂ ਕਮਲਵੀਰ ਕੌਰ, DAYANAND PUBLIC SCHOOL Pandusar Nabha ਦੇ ਵਿੱਚ ਬਤੌਰ ਪੰਜਾਬੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਅੱਜ ਆਪਾਂ ਜਮਾਤ 8ਵੀਂ ਦੀ ਕਵਿਤਾ ਉੱਦਮ ਕਰੀਂ ਜ਼ਰੂਰ ਬਾਰੇ ਪੜਾਂਗੇ, ਜੋ ਕਿ ਕਵੀ ਬਲਦੇਵ ਧਾਲੀਵਾਲ ਜੀ ਦੁਆਰਾ ਲਿਖੀ ਹੋਈ ਹੈ। ਆਓ ਪੜ੍ਹਦੇ ਹਾਂ। ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਪਿਆਰੇ ਬੱਚਿਓ, ਜੇ ਤੁਸੀਂ ਆਪਣੇ ਮਨ ਦੇ ਵਿੱਚ ਕੋਈ ਨਿਸ਼ਾਨਾ ਮਿੱਥਿਆ ਹੋਇਆ ਹੈ ਕਿ ਮੈਂ ਇਸ ਮੰਜ਼ਿਲ ਦੇ ਉੱਤੇ ਪਹੁੰਚਣਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਉਸ ਦੇ ਲਈ ਤੁਹਾਨੂੰ ਉੱਦਮ ਯਾਨੀ ਕਿ ਮਿਹਨਤ ਜ਼ਰੂਰ ਕਰਨੀ ਪਏਗੀ, ਕਿਉਂਕਿ ਬਿਨਾਂ ਉੱਦਮ ਜਿਹੜੇ ਤੁਹਾਡੇ ਹੱਥ ਨੇ, ਬਿਨ ਉੱਦਮ ਹੱਥ ਸੱਖਣੇ ਰਹਿਸਨ, ਉੱਦਮ ਥੀ ਭਰਪੂਰ। ਕਿਉਂਕਿ ਬਿਨਾਂ ਮਿਹਨਤ ਕਰੇ ਤੁਹਾਡੇ ਹੱਥ ਨੇ ਜਿਹੜੇ ਉਹ ਖਾਲੀ ਰਹਿ ਜਾਣਗੇ, ਤੁਹਾਡੇ ਹੱਥ ਸਫਲਤਾ ਨਹੀਂ ਲੱਗੇਗੀ, ਤੇ ਜੇ ਮਿਹਨਤ ਕਰੋਗੇ ਤਾਂ ਤੁਸੀਂ ਸਫਲਤਾ ਜ਼ਰੂਰ ਪ੍ਰਾਪਤ ਕਰੋਗੇ। ਜੇ ਚਾਹੇ ਪੁੱਜਣਾ ਮੰਜ਼ਲ ਤੇ ਵਗੀ ਜਿਵੇਂ ਦਰਿਆ। ਜੇ ਤੁਸੀਂ ਆਪਣੇ ਮਿੱਥੇ ਹੋਏ ਨਿਸ਼ਾਨੇ ਦੇ ਉੱਤੇ ਪਹੁੰਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਤੋਰ ਹੈ ਜਿਹੜੀ ਉਹ ਦਰਿਆ ਵਰਗੀ ਰੱਖਣੀ ਪਏਗੀ, ਕਿਉਂਕਿ ਦਰਿਆ ਹੈ ਜਿਹੜਾ ਉਹ ਕਦੇ ਰੁਕਦਾ ਨਹੀਂ, ਹਮੇਸ਼ਾ ਵਹਿੰਦਾ ਹੀ ਰਹਿੰਦਾ ਹੈ। ਤੋਰ ਨਿਰੰਤਰ ਨਾਂ ਜ਼ਿੰਦਗੀ ਦਾ, ਮੌਤ ਕਦਮ ਰੁਕਿਆ। ਕਿਉਂਕਿ ਜ਼ਿੰਦਗੀ ਹੈ ਜਿਹੜੀ ਉਹ ਚੱਲਦੇ ਰਹਿਣ ਦਾ ਨਾਂ ਹੈ। ਜਿੱਥੇ ਅਸੀਂ ਰੁਕੇ ਸਮਝੋ ਮੌਤ ਹੈ, ਕਿਉਂਕਿ ਜ਼ਿੰਦਗੀ ਕਦੇ ਰੁਕਦੀ ਨਹੀਂ, ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਸਾਨੂੰ ਆਪਣੀ ਸਫਲਤਾ ਵੱਲ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ਼। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਅਸਫਲਤਾ ਦਾ ਸਾਹਮਣਾ ਕਰਨਾ ਪਵੇ, ਕਿਸੇ ਵਿੱਚ ਹਾਰ ਤੁਹਾਨੂੰ ਮਿਲ ਜਾਵੇ ਜਾਂ ਮਹਿਸੂਸ ਹੋਵੇ ਮਤਲਬ, ਤਾਂ ਉੱਥੇ ਤੁਸੀਂ ਆਪਣੇ ਮਨ ਨੂੰ ਉਦਾਸ ਨਹੀਂ ਹੋਣ ਦੇਣਾ, ਬਿਲਕੁਲ ਢੇਰੀ ਢਾਹ ਕੇ ਨਹੀਂ ਬਹਿ ਜਾਣੀ। ਜ਼ਿੰਦਗੀ ਜਾਣੀ ਘੋਲ ਨਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਜ਼ਿੰਦਗੀ ਨੂੰ ਇੱਕ ਸੰਘਰਸ਼ ਸਮਝਦੇ ਹੋਏ, ਕਿਉਂਕਿ ਜਿੱਤਾਂ ਹਾਰਾਂ ਤਾਂ ਜੀਵਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਹਨ, ਪਰ ਉਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਮੰਜ਼ਿਲ ਵੱਲ ਵਧਣਾ ਜਿਹੜਾ ਉਹ ਛੱਡ ਦਈਏ। ਤਾਂ ਤੁਹਾਨੂੰ ਇੱਕ ਸੰਘਰਸ਼ ਸਮਝ ਕੇ ਉਸ ਦੇ ਵਿੱਚ ਆਪਣੇ ਆਪ ਨੂੰ ਅੱਗੇ ਵਧਾਉਂਦੇ ਰਹਿਣਾ ਚਾਹੀਦਾ ਹੈ। ਜੇ ਕਿਧਰੇ ਮਨ ਦੇ ਅੰਬਰ ਤੇ ਛਾਏ ਘੋਰ ਉਦਾਸੀ। ਜੇਕਰ ਤੁਹਾਡੇ ਮਨ ਦੇ ਉੱਤੇ ਕਦੇ ਉਦਾਸੀ ਹੋ ਛਾ ਜਾਵੇ, ਤੁਹਾਨੂੰ ਹਰ ਤਰਫ ਤੋਂ ਨਿਰਾਸ਼ਤਾ ਦਾ ਸਾਹਮਣਾ ਕਰਨਾ ਪਵੇ, ਤਾਂ ਮਨ ਦਾ ਮਾਲਕ ਬਣਨ ਨਾ ਦੇਈਂ, ਇਹ ਤਾਂ ਤੇਰੀ ਦੱਸ। ਤਾਂ ਆਪਣੇ ਮਨ ਦੇ ਉੱਤੇ ਉਸ ਚੀਜ਼ ਨੂੰ ਹਾਵੀ ਨਹੀਂ ਹੋਣ ਦੇਣਾ ਤੁਸੀਂ ਨੇ, ਕਿਉਂਕਿ ਉਸ ਚੀਜ਼ ਨੂੰ ਤਾਂ ਤੁਸੀਂ ਆਪਣੀ ਦਾਸੀ ਸਮਝਣਾ ਹੈ, ਠੀਕ ਹੈ। ਮਨ ਦੇ ਉੱਤੇ ਜਿਹੜੀ ਤੁਹਾਡੀ ਉਦਾਸੀ ਹੈ ਉਸ ਨੂੰ ਆਪਣੀ ਦਾਸੀ ਬਣਾ ਕੇ ਰੱਖਣਾ। ਤੇਰੇ ਮਨ ਵਿੱਚ ਰੌਸ਼ਨ ਸੂਰਜ ਚੰਦਰਮਾ ਤੇ ਤਾਰੇ, ਕਦਮਾਂ ਦੇ ਵਿੱਚ ਮੰਜ਼ਿਲਾਂ ਤੇਰੇ, ਸਮਝ ਲਵੇਂ ਜੇ ਪਿਆਰੇ। ਤੁਹਾਨੂੰ ਬੇਟਾ ਇਹ ਸਮਝਣ ਦੀ ਲੋੜ ਹੈ ਕਿ ਜਿਹੜੇ ਸੂਰਜ, ਚੰਦਰਮਾ ਤੇ ਤਾਰੇ ਨੇ, ਇਹ ਸਾਰੇ ਤੁਹਾਡੇ ਕਦਮਾਂ ਦੇ ਵਿੱਚ ਆ ਸਕਦੇ ਨੇ। ਜੇ ਤੁਸੀਂ ਇਹ ਸਮਝ ਲਵੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਦੇ ਨਾਲ ਅੱਗੇ ਵਧਣਾਗਾ, ਆਪਣੇ ਮਨ ਦੇ ਉੱਤੇ ਇੰਨਾ ਦ੍ਰਿੜ ਇਰਾਦਾ ਬਣਾ ਲਵੋ, ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖ ਲਵੋ, ਤਾਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਕਦਮ ਚੁੰਮਣਗੀਆਂ।
ਤੇਰੇ ਖਿੜਨ ਤੋਂ ਜੱਗ ਨੇ ਖਿੜਨਾ, ਮੁਰਝਾਇਆ ਮੁਰਝਾਵੇ, ਵੰਡ ਸੁਗੰਧੀਆਂ ਪ੍ਰੀਤ ਸੁਨੇਹੇ, ਨਿੱਘੇ ਪਿਆਰ ਕਲਾਵੇ। ਜੇਕਰ ਤੁਸੀਂ ਖੁਸ਼ ਹੋ ਤਾਂ ਤੁਹਾਨੂੰ ਆਪਣਾ ਸਾਰਾ ਆਲਾ ਦੁਆਲਾ ਜਿਹੜਾ ਉਹ ਖੁਸ਼ ਹੀ ਨਜ਼ਰ ਆਏਗਾ। ਜੇ ਉਦਾਸ ਹੋ ਤਾਂ ਉਸ ਤਰ੍ਹਾਂ ਦਾ ਹੀ ਮਾਹੌਲ ਬਣ ਜਾਏਗਾ। ਤਾਂ ਅਸੀਂ ਜ਼ਿੰਦਗੀ ਦੇ ਵਿੱਚ ਉਦਾਸ ਨਹੀਂ ਹੋਣਾ, ਹਮੇਸ਼ਾ ਹੱਸਦੇ ਖਿੜਦੇ ਰਹਿਣਾ ਹੈ ਤਾਂ ਕਿ ਸਾਰਾ ਆਲਾ ਦੁਆਲਾ ਸਾਡੀ ਤਰ੍ਹਾਂ ਹਮੇਸ਼ਾ ਮਹਿਕਦਾ ਰਹੇ ਤੇ ਹਮੇਸ਼ਾ ਆਪਣੇ ਆਲੇ ਦੁਆਲੇ ਦੇ ਵਿੱਚ ਪ੍ਰੇਮ ਪਿਆਰ ਦੀ ਭਾਵਨਾ ਜਿਹੜੀ ਆ ਉਹ ਵੰਡਦੇ ਰਹਿਣਾ ਚਾਹੀਦਾ। ਸਿਦਕ ਲਗਨ ਤੇ ਤਕੜੇ ਖੰਭੀਂ, ਉੱਡਣਾ ਉੱਚ ਅਸਮਾਨੀ, ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਤੁਸੀਂ ਆਪਣੇ ਮਨ ਦੇ ਵਿੱਚ ਲਗਨ ਧਾਰ ਕੇ, ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਇਸ ਤਰ੍ਹਾਂ ਅੱਗੇ ਵਧਣਾ ਹੈ ਕਿ ਜਿਹੜੇ ਥਲ ਸਾਗਰ ਨੇਗੇ ਉਹ ਵੀ ਤੁਹਾਡੀ ਜਿਹੜੀ ਤੋਰ ਹੈ ਉਸ ਦੇ ਵਿੱਚ ਕੋਈ ਰੁਕਾਵਟ ਨਾ ਪਾ ਸਕਣ, ਤੁਹਾਡੇ ਰਸਤੇ ਦੇ ਵਿੱਚ ਕੋਈ ਵੀ ਰੋੜਾ ਨਾ ਲਾ ਸਕਣ। ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਵਿਤਾ ਚੰਗੀ ਤਰ੍ਹਾਂ ਸਮਝ ਆਈ ਹੋਵੇਗੀ।